ਹਾਂਜੀ ਮਿੱਤਰੋ, ਅੱਜ ਇੱਕ ਤੁਹਾਡੇ ਵਾਸਤੇ ਹੋਰ ਤੋਹਫਾ ਲਿਆਂਦਾ। ਤੋਹਫਾ ਹੈਗੀ ਆ ਇਹ ਮੱਝ, ਤੀਜੇ ਸੂਏ ਮੱਝ ਆ, ਠੀਕ ਹੈ। ਤੀਜੇ ਸੂਏ ਸੂਣਾ ਮੱਝ ਨੇ ਤੇ ਹਜੇ 10-15 ਦਿਨ ਇਹ ਲੈਂਦੀ ਆ, ਠੀਕ ਹੈ। ਮੋਹਰਾ ਨਸਲ ਚੋਂ ਆ ਤੇ ਜੇ ਕਿਸੇ ਵੀਰ ਨੂੰ ਲੈਣੀ ਹੋਵੇ ਤਾਂ ਮੈਂ ਸਕਰੀਨ ਤੇ ਨੰਬਰ ਦੇਵਾਂਗਾ, ਤੁਸੀਂ ਕੰਟੈਕਟ ਕਰ ਲਓ। ਮੱਝ ਖੜੀ ਕਿੱਥੇ ਆ? ਮੱਝ ਖੜੀ ਆ ਬੋਪਾਰਏ ਖੁਰਦ ਤੇ ਜ਼ਿਲ੍ਹਾ ਲੁਧਿਆਣਾ, ਠੀਕ ਹੈ। ਰਾਏਕੋਟ ਦੇ ਕੋਲ ਜਿਹੜਾ ਬੋਪਾਰਏ ਖੁਰਦ ਆ, ਉੱਥੇ ਇਹ ਮੱਝ ਖੜੀ ਆ, ਠੀਕ ਹੈ। ਜੇ ਕਿਸੇ ਵੀਰ ਨੇ ਲੈਣੀ ਹੋਵੇ ਤਾਂ ਮੈਂ ਨੰਬਰ ਪਾਉਂਗਾ ਸਕਰੀਨ ਦੇ ਉੱਤੇ, ਤੁਸੀਂ ਕੰਟੈਕਟ ਕਰ ਸਕਦੇ ਹੋ, ਠੀਕ ਹੈ। 10-15 ਕਿਲੋ ਦੁੱਧ ਆ ਸੀਗਾ ਮੱਝ ਦੇ ਥੱਲੇ ਜਦੋਂ ਪਹਿਲੇ ਸੂਏ ਉਹਨਾਂ ਨੇ ਵੀਰੇ ਨੇ ਚੋਈ ਸੀ ਦੁੱਧ, ਤੇ 10-15 ਕਿਲੋ ਦੁੱਧ ਸੀਗਾ ਉਸ ਟਾਈਮ। ਤੇ ਤੀਜੇ ਸੂਏ ਮੱਝ ਆ ਮੇਰੇ ਵੀਰੋ, ਠੀਕ ਹੈ। ਤੇ ਮੋਹਰਾ ਨਸਲ ਚੋਂ ਤੁਸੀਂ ਦੇਖ ਸਕਦੇ ਹੋ ਮੱਝ ਤੇ ਇਸ ਵੀਡੀਓ ਤੁਹਾਨੂੰ ਮੈਂ ਦਿਖਾ ਰਿਹਾ, ਦੇਖ ਲਓ ਤੁਸੀਂ ਸਾਰੇ ਜਣੇ ਵੀਡੀਓ। ਜੇ ਕਿਸੇ ਵੀਰ ਨੂੰ ਜ਼ਰੂਰਤ ਹੋਵੇ ਤਾਂ ਮੇਰਾ ਵੀਰ ਬਣ ਕੇ ਉਹੀ ਕਾਲ ਕਰਿਓ। ਬੋਪਾਰਏ ਖੁਰਦ ਪਿੰਡ ਦੇ ਵਿੱਚ ਖੜੀ ਆ ਮੱਝ, ਠੀਕ ਹੈ। ਰਾਏਕੋਟ ਦੇ ਨਾਲ ਜਿਹੜਾ ਬੋਪਾਰਏ ਖੁਰਦ ਮੱਝ ਖੜੀ ਹੈ। ਜਿਸ ਕਿਸ ਵੀਰ ਨੂੰ ਜ਼ਰੂਰਤ ਹੋਵੇ ਤਾਂ ਕਾਲ ਕਰਕੇ ਆ ਸਕਦਾ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਉਹਦਾ ਮਾਣ ਤਾਨ ਕੀਤਾ ਜਾਊ।